ਬਣਾ ਕੇ ਬੈਠੀਏ। ਉਹਨਾਂ ਨੂੰ ਵਾਰ-ਵਾਰ ਨਾ ਕਹਿਣਾ ਪਵੇ, ਟਿਕੋ ਭਾਈ, ਬੈਠੋ, ਰੌਲੇ ਦੀ ਆਵਾਜ਼ ਕਈ ਵਾਰੀ ਸਟੇਜ ਤੇ ਬਹੁਤਾ ਸਮਾਂ ਇੱਧਰ ਹੀ ਲੱਗ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ ਸਰ।
ਕਈ ਵਾਰੀ ਕੋਈ ਲੜੀ ਚੱਲ ਰਹੀ ਹੁੰਦੀ ਹੈ, ਕੋਈ ਗੁਰਬਾਣੀ ਦੀ ਕੋਈ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਹੋ ਰਹੀ ਹੈ, ਕੋਈ ਇਤਿਹਾਸ ਦੀ ਵਿਚਾਰ ਹੋ ਰਹੀ ਹੁੰਦੀ ਹੈ।
ਹਾਂਜੀ, ਹਾਂਜੀ। ਸੇਵਾ ਹੋ ਰਹੀ ਹੈ, ਹਾਂਜੀ।
ਬਹੁਤ ਸਾਰੀਆਂ ਸੰਗਤਾਂ ਉਹਦੇ ਵਿੱਚ ਮਨ ਜੋੜ ਕੇ ਬੈਠੀਆਂ ਹੁੰਦੀਆਂ।
ਦੇਖੋ ਕਿੰਨਾ ਆਯੋਜਿਤ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਹੋਇਆ ਹੈ।
ਫਿਰ ਕਈ ਵਾਰੀ ਜਦੋਂ ਰੌਲੇ ਦੀ ਆਵਾਜ਼ ਆਉਂਦੀ, ਕਿਸੇ ਦੀ ਮਾੜੀ ਜਿਹੀ ਗੱਲ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਪ੍ਰਚਾਰਕ ਨੂੰ ਪ੍ਰਚਾਰ ਕਰਨ ਦਾ, ਕਥਾਵਾਚਕ ਨੂੰ ਕਥਾ ਕਰਨ ਦਾ, ਕੀਰਤਨੀਏ ਨੂੰ ਕੀਰਤਨ ਕਰਨ ਦਾ ਆਨੰਦ ਬਣਦਾ ਹੀ ਤਾਂ ਹੈ ਜਦੋਂ ਅਸੀਂ ਟਿਕ ਕੇ ਸੁਣਦੇ ਹਾਂ। ਇਸ ਕਰਕੇ ਮਹਾਰਾਜ ਦੀ ਬਾਣੀ ਦਾ ਵਚਨ ਹੀ ਇਹੋ ਹੈ ਵੀ ਇਕਾਗਰ ਚੀਤ ਕਰਕੇ ਬੈਠੋ। ਜਿੱਥੇ ਸਰੀਰ ਦੀ ਸਾਵਧਾਨਤਾ ਹੋਵੇ, ਚੌਕੜੀਆਂ ਮਾਰ ਕੇ ਬੈਠੋ, ਉਸ ਨਾਲ ਨਾਲ ਮਨ ਇਕਾਗਰ। ਤੇ ਭਾਈ ਸਾਹਿਬ ਨੇ ਬੜੇ ਹੀ ਸਵਾਲਾਂ ਦੀ ਗੱਲ ਕੀਤੀ ਹੈ, ਜਦੋਂ ਸਾਡਾ ਸਰੀਰ ਟਿਕਣ ਲੱਗ ਜਾਂਦਾ ਹੈ, ਫਿਰ ਹੌਲੀ ਹੌਲੀ ਮਨ ਵੀ ਟਿਕਣ ਲੱਗ ਜਾਂਦਾ ਹੈ। ਜਦੋਂ ਗੋਡੇ ਹਿੱਲਦੇ ਰਹਿੰਦੇ ਆ, ਲੱਤਾਂ ਹਿੱਲਦੀਆਂ ਰਹਿੰਦੀਆਂ, ਅੱਖਾਂ ਹਿੱਲਦੀਆਂ ਰਹਿੰਦੀਆਂ, ਇੱਧਰ ਉੱਧਰ ਵੇਖਦੇ ਰਹਿੰਦੇ ਆ, ਫਿਰ ਮਨ ਵੀ ਉੱਥੇ ਟਿਕ। ਬੜੇ ਵਾਰੀ ਇਹ ਬੇਨਤੀ ਕੀਤੀ ਹੈ ਵੀ 80% ਜਿਹੜੇ ਵਿਚਾਰ ਨੇ ਸਾਡੇ ਅੱਖਾਂ ਰਾਹੀਂ ਸਾਡੇ ਅੰਦਰ ਜਾਂਦੇ। ਜੋ ਅਸੀਂ।